ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਵਧੀਆ ਉਬਲੇ ਆਲੂ ਦੀ ਟਿੱਕੀ ਬਣਾਉਣ ਲੱਗੇ ਸੌਖੇ ਜਿਹੇ ਤਰੀਕੇ ਨਾਲ। ਮੈਂ ਇਹਨੂੰ ਟਿੱਕੀ ਦਾ ਨਾਮ ਦਿੱਤਾ, ਤੁਸੀਂ ਕੀ ਨਾਮ ਦਿੱਤਾ ਕਮੈਂਟ ਕਰਕੇ ਦੱਸ ਦਿਓ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਹੀ ਟੇਸਟੀ ਰੈਸਪੀ ਬਣ ਕੇ ਤਿਆਰ ਹੋਣ ਵਾਲੀ ਹੈ। ਦੋ ਉਬਲੇ ਆਲੂ ਲਏ, ਇਹਨਾਂ ਨੂੰ ਆਪਾਂ ਕਰ ਲੈਣਾ ਕੱਦੂਕਸ। ਤੁਹਾਨੂੰ ਪਤਾ ਹੀ ਆ ਕਿ ਸਾਡਾ ਬਿਲਕੁਲ ਸੌਖਾ ਤਰੀਕਾ ਹੁੰਦਾ ਹਰ ਇੱਕ ਵੀਡੀਓ ਬਣਾਉਣ ਦਾ, ਤੇ ਬਿਲਕੁਲ ਸਧਾਰਨ ਤਰੀਕਾ ਹੁੰਦਾ ਸਾਡਾ ਬੋਲਣ ਦਾ। ਤੇ ਦੇਖੋ ਜੀ, ਆਪਾਂ ਭਾਂਡੇ ਜਿਹੜੇ ਵਰਤਦੇ ਉਹ ਵੀ ਬਿਲਕੁਲ ਸਿੰਪਲ ਸਧਾਰਨ ਆਪਾਂ ਬਰਤਨ ਜਿਹੜੇ ਲਈਦੇ ਆ। ਤੇ ਆਲੂ ਕਰ ਲਿਆ ਆਪਾਂ ਕੱਦੂਕਸ, ਦੋ ਉਬਲੇ ਆਲੂ ਆਪਾਂ ਕੱਦੂਕਸ ਕਰ ਲਏ ਆ। ਇਹਦੇ ਵਿੱਚ ਆਪਾਂ ਹਲਕੇ ਜਿਹੇ ਪਾਉਣੇ ਮਸਾਲੇ, ਕਾਲੀ ਮਿਰਚ ਪਾ ਲਈ ਆ, ਜਿੰਨੇ ਕੁ ਆਲੂ ਆ ਉਨੇ ਕੁ ਆਪਾਂ ਇਹਦੇ ਵਿੱਚ ਮਸਾਲਾ ਪਾ ਲੈਣਾ। ਲੂਣ ਪਾ ਲਿਆ ਤੇ ਲਾਲ ਮਿਰਚ ਪਾ ਲੈਣੇ ਥੋੜੀ ਜਿਹੀ। ਤੇ ਇਹਦੇ ਵਿੱਚ ਆਪਾਂ ਪਿਆਜ਼ ਟਮਾਟਰ ਵਗੈਰਾ ਕੁਛ ਨਹੀਂ ਪਾਉਣਾ ਹੈਗਾ। ਤੇ ਹੁਣ ਇਹਦੇ ਵਿੱਚ ਆਪਾਂ ਪਾਇਆ ਇਹ ਜੀ ਬੇਕਿੰਗ ਪਾਊਡਰ, ਬੇਕਿੰਗ ਪਾਊਡਰ ਪਾਇਆ ਆਪਾਂ, ਦੇਖੋ ਬਿਲਕੁਲ ਥੋੜਾ, ਚਮਚ ਦਾ ਚੌਥਾ ਹਿੱਸਾ, ਬਿਲਕੁਲ ਥੋੜਾ ਜਿਹਾ ਬੇਕਿੰਗ ਪਾਊਡਰ ਆਪਾਂ ਪਾਇਆ ਇਹ। ਤੇ ਅੱਗੇ ਪੂਰੀ ਵੀਡੀਓ ਨੂੰ ਦੇਖਿਓ, ਫਿਰ ਪਤਾ ਲੱਗਣਾ ਕਿ ਕਿਉਂ ਆਪਾਂ ਪਾਇਆ ਬੇਕਿੰਗ ਪਾਊਡਰ। ਪਹਿਲਾਂ ਹਲਕੇ ਜਿਹੇ ਮਸਾਲਿਆਂ ਨੂੰ ਆਪਾਂ ਰਲਾ ਲਿਆ ਆ। ਤੇ ਹੁਣ ਇਹਦੇ ਵਿੱਚ ਮੈਂ ਪਾਉਣ ਲੱਗੀ ਆ ਜੀ ਦੋ ਚਮਚੇ ਕੌਰਨ ਫਲੋਰ, ਕੌਰਨ ਫਲੋਰ ਦੇ ਦੋ ਚਮਚੇ ਪਾਏ ਆ ਮੈਂ। ਇਹਦੀ ਜਗ੍ਹਾ ਤੁਸੀਂ ਮੈਦਾ ਵੀ ਪਾ ਸਕਦੇ ਆ, ਚੌਲਾਂ ਦਾ ਆਟਾ ਵੀ ਪਾ ਸਕਦੇ ਆ। ਤੇ ਆਪਾਂ ਪਾਇਆ ਜੀ ਕੌਰਨ ਫਲੋਰ। ਤੇ ਇਹਨੂੰ ਕਰਨਾ ਮਿਕਸ ਬਿਨਾਂ ਪਾਣੀ ਤੋਂ, ਕਿਉਂਕਿ ਆਪਾਂ ਨੂੰ ਪਤਾ ਹੀ ਆਲੂ ਦੇ ਵਿੱਚ ਨਮੀ ਜਿਹੜੀ ਬਹੁਤ ਹੁੰਦੀ ਆ। ਤੇ ਐਦਾਂ ਹੀ ਇਹਨੇ ਮਿਕਸ ਹੋ ਜਾਣਾ ਆ। ਤੇ ਸਵਾਰ ਕੇ ਇਹਨੂੰ ਬਸ ਚਮਚੇ ਦੇ ਨਾਲ ਆਪਾਂ ਮਿਕਸ ਕਰਨਾ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ ਅੱਗੇ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਦੇਖੋ ਕਿੰਨੀ ਮਿਹਨਤ ਦੇ ਨਾਲ ਆਪਾਂ ਹਰ ਇੱਕ ਰੈਸਪੀ ਜਿਹੜੀ ਤਿਆਰ ਕਰਦੇ ਆਂ, ਤੇ ਜਦੋਂ ਫਿਰ ਸਪੋਰਟ ਨਹੀਂ ਮਿਲਦੀ ਫਿਰ ਮਨ ਖਰਾਬ ਹੋ ਜਾਂਦਾ ਆ। ਤੇ ਸਪੋਰਟ ਕਰਿਆ ਕਰੋ ਜੀ ਚੈਨਲ ਨੂੰ। ਤੇ ਦੇਖੋ ਇਦਾਂ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਮਿਕਸ ਕਰ ਲਿਆ, ਬਿਨਾਂ ਪਾਣੀ ਤੋਂ, ਬਿਨਾਂ ਤੇਲ ਤੋਂ, ਕੁਛ ਨਹੀਂ ਪਾਇਆ ਸੀ ਆਪਾਂ ਇਹਦੇ ਵਿੱਚ। ਇੱਦਾਂ ਹੀ ਮਿਕਸ ਹੋ ਗਿਆ ਨਾ ਐਨ ਵਧੀਆ ਤਰੀਕੇ ਦੇ ਨਾਲ। ਇਹਦੇ ਵਿੱਚ ਡਲੀ ਨਹੀਂ ਕੋਈ ਰਹਿਣੀ ਚਾਹੀਦੀ, ਮੋਟਾ ਪੀਸ ਨਹੀਂ ਰਹਿਣਾ ਚਾਹੀਦਾ ਇਹਦੇ ਵਿੱਚ ਕੋਈ ਵੀ, ਤੇ ਤਾਂ ਹੀ ਇਹ ਵਧੀਆ ਟਿੱਕੀ ਦੀ ਸ਼ੇਪ ਦੇ ਵਿੱਚ ਬਣ ਕੇ ਤਿਆਰ ਹੋ ਗਏ। ਬਹੁਤ ਹੀ ਵਧੀਆ ਫੁੱਲਿਓ ਫੁੱਲਿਓ ਇਹ ਬਣ ਕੇ ਤਿਆਰ ਹੋਣੇ ਆ। ਤੇ ਹੁਣ ਆਪਾਂ ਚਮਚਾ ਜਿਹੜਾ ਕੱਢਤਾ ਸਾਫ਼ ਕਰਕੇ, ਤੇ ਇੱਕ ਜਿਹੜਾ ਦੋ ਦੋ ਤੁਪਕੇ ਆਪਾਂ ਪਾ ਲਏ ਆ ਤੇਲ ਦੇ, ਕੋਈ ਵੀ ਤੇਲ ਘਿਓ ਪਾ ਲਓ ਤੁਸੀਂ। ਇਹਨੂੰ ਮਾੜਾ ਜਿਹਾ ਆਪਾਂ, ਕਿਉਂਕਿ ਡੋਂਗੇ ਦੇ ਨਾਲ ਸਾਰਾ ਲੱਗੀ ਜਾਂਦਾ ਹੈ, ਤੇ ਇਹਨੂੰ ਆਪਾਂ ਸਮੇਟ ਲੈਣਾ, ਇੱਦਾਂ ਸਵਾਰ ਕੇ ਇਕੱਠਾ ਕਰ ਲੈਣਾ ਆ।
ਤੇ ਹੱਥਾਂ ਨੂੰ ਆਪਾਂ ਧੋ ਕੇ ਸਾਫ਼ ਕਰਕੇ ਤੇ ਫਿਰ ਤੇਲ ਲਾ ਕੇ ਹੱਥਾਂ ਨੂੰ ਮਾੜਾ ਜਿਹਾ, ਤੇ ਇਹਦੇ ਛੋਟੇ ਛੋਟੇ ਪੀਸ ਲੈ ਕੇ ਤੇ ਇਹਦੀ ਤੁਸੀਂ ਟਿੱਕੀ ਦੀ ਸ਼ੇਪ ਦੇ ਲਓ ਤੇ ਪੇੜਾ ਜਿਹਾ ਬਣਾ ਲਓ, ਜਿੱਦਾਂ ਗੋਲ ਬਣਾਈਦੇ ਆਪਾਂ ਉੱਦਾਂ ਦੀ ਸ਼ੇਪ ਦੇ ਲਓ, ਸਿਲੰਡਰ ਸ਼ੇਪ ਦੇ ਲਓ। ਤੇ ਮੈਂ ਇਹਨੂੰ ਦੇਣ ਲੱਗੀ ਜੀ ਟਿੱਕੀ ਦੀ ਸ਼ੇਪ, ਪਰ ਥੋੜ੍ਹਾ ਜਿਹਾ ਆਪਾਂ ਡਿਜ਼ਾਈਨ ਇੱਤੇ ਕਰਾਂਗੇ ਤੇ ਬਾਅਦ 'ਚ ਇਹ ਰਹਿਣਾ ਤਾਂ ਹੈ ਨਹੀਂ ਕਿਉਂਕਿ ਇਹਨੂੰ ਫੁੱਲ ਜਾਣਾ, ਬੇਕਿੰਗ ਪਾਊਡਰ ਆਪਾਂ ਪਾਇਆ, ਪਰ ਥੋੜ੍ਹਾ ਜਿਹਾ ਆਪਾਂ ਇੱਦਾਂ ਇਹਨੂੰ ਡਿਜ਼ਾਈਨ ਕਰ ਦੇਣਾ ਆ। ਤੇ ਸਾਰੇ ਪੀਸ ਜਿਹੜੇ ਆ ਆਪਾਂ ਇੱਦਾਂ ਤਿਆਰ ਕਰ ਲੈਣੇ ਆ ਜੀ। ਥੋੜ੍ਹਾ ਹੀ ਮੈਂ ਬਣਾਉਣਾ ਆ, ਦੋ ਆਲੂ ਮੈਂ ਤਾਂ ਲਏ, ਤੁਸੀਂ ਜ਼ਿਆਦਾ ਬਣਾਉਣਾ ਤਾਂ ਤੁਸੀਂ ਜ਼ਿਆਦਾ ਆਲੂ ਉਬਾਲ ਕੇ ਕੱਦੂਕਸ ਕਰ ਲਓ, ਕੱਦੂਕਸ ਕਰ ਲਓ ਤੇ ਮੈਸ਼ ਕਰ ਲਓ ਉਹਨਾਂ ਨੂੰ ਮੈਸ਼ਰ ਦੇ ਨਾਲ। ਤੇ ਬਸ ਇੱਦਾਂ ਹੀ ਆਪਾਂ ਸਾਰੇ ਪੀਸ ਤਿਆਰ ਕਰਨੇ। ਪਹਿਲਾਂ ਤੇਲ ਆਪਾਂ ਗਰਮ ਰੱਖਿਆ ਆ, ਮੀਡੀਅਮ ਸੇਕ ਦੇ ਉੱਤੇ ਤੇਲ ਗਰਮ ਰੱਖਿਆ, ਹੌਲੀ ਹੌਲੀ ਗਰਮ ਹੋਈ ਜਾਂਦਾ ਤੇਲ। ਤੇ ਦੇਖੋ ਇੱਦਾਂ ਦੇ ਪੀਸ ਆਪਾਂ ਤਿਆਰ ਕਰ ਲੈਂਦੇ ਆ। ਲਓ ਜੀ, ਸਾਰੇ ਪੀਸ ਆਪਾਂ ਤਿਆਰ ਕਰ ਲਏ ਆ। ਬਾਅਦ 'ਚ ਇੱਕ ਛੋਟਾ ਜਿਹਾ ਰਹਿ ਗਿਆ ਸੀ ਤੇ ਹੱਥਾਂ ਨਾਲ ਥੋੜ੍ਹਾ ਜਿਹਾ ਚਿਪਕਣ ਲੱਗ ਪੈਂਦਾ ਨਾ ਜਦੋਂ ਹੱਥ ਥੋੜ੍ਹੇ ਜਿਹੇ ਲਿਬੜ ਜਾਂਦੇ ਇਹਦੇ ਨਾਲ। ਤੇ ਤੇਲ ਆਪਾਂ ਦੇਖੋ ਮੀਡੀਅਮ ਗਰਮ ਰੱਖਿਆ ਹੈ, ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਆਪਾਂ ਪਕਾਉਣਾ ਆ। ਤੇ ਬਹੁਤ ਹੀ ਵਧੀਆ ਫੁੱਲ ਕੇ ਟਿੱਕੀ ਇਹ ਬਣ ਕੇ ਤਿਆਰ ਹੋਣੀ ਜੀ। ਮੈਂ ਇਹਨਾਂ ਨੂੰ ਟਿੱਕੀਆਂ ਦਾ ਨਾਮ ਦਿੱਤਾ, ਤੁਸੀਂ ਇਹਨਾਂ ਨੂੰ ਕੋਈ ਵੀ ਨਾਮ ਦੇ ਦਿਓ ਜੀ, ਜਿਹੜਾ ਦਊਂਗੇ ਕਮੈਂਟ ਕਰਕੇ ਮੈਨੂੰ ਦੱਸ ਦਿਓ। ਤੇ ਦੇਖੋ ਜੀ, ਆਪਾਂ ਜਿੰਨੇ ਪੀਸ ਬਣਾਏ ਸੀ ਸਾਰੇ ਪਾਤੇ ਆ, ਤੈਰ ਕੇ ਉੱਪਰ ਆ ਗਏ ਆ। ਤੇ ਹੁਣ ਇਹਨਾਂ ਨੂੰ ਆਪਾਂ ਪਲਟ ਦਿੰਨੇ ਆ। ਸੇਕ ਆਪਾਂ ਮੀਡੀਅਮ ਰੱਖਣਾ ਆ, ਇਹਨਾਂ ਨੂੰ ਆਪਾਂ ਗੋਲਡਨ ਕਰ ਲੈਣਾ ਹੈ, ਗੋਲਡਨ ਬਰਾਊਨ ਕਰ ਲੈਣਾ ਇਹਨਾਂ ਨੂੰ। ਤੇ ਐਦਾਂ ਹੀ ਆਪਾਂ ਇਹਨਾਂ ਨੂੰ ਪਲਟ ਦੇਣਾ ਜੀ। ਤੇ ਬਸ ਐਦਾਂ ਉਲਟ ਪਲਟ ਕਰਕੇ ਇਹਨਾਂ ਨੂੰ ਗੋਲਡਨ ਜਿਹਾ ਕਰਕੇ ਆਪਾਂ ਕੱਢ ਲੈਣਾ ਆ ਟਿਸ਼ੂ ਦੇ ਉੱਤੇ। ਤੇ ਮਾੜਾ ਮੋਟਾ ਜਿਹੜਾ ਤੇਲ ਹੋਊਗਾ ਉਹ ਨਿਕਲ ਜਾਊਗਾ। ਤੇ ਬਹੁਤ ਹੀ ਵਧੀਆ ਇਹ ਜਿਹੜੀ ਆ ਆਲੂ ਟਿੱਕੀ ਇੱਦਾਂ ਬਣ ਕੇ ਤਿਆਰ ਹੋ ਜਾਂਦੀ ਆ। ਤੁਸੀਂ ਨਹੀਂ ਇਹਦੇ ਉੱਤੇ ਮਾੜਾ ਮੋਟਾ ਡਿਜ਼ਾਈਨ ਕਰਨਾ ਨਾ ਕਰੋ, ਇਹ ਸਿੰਪਲ ਰੱਖ ਲਓ ਇਹਨੂੰ, ਪਰ ਇਹ ਬਹੁਤ ਹੀ ਵਧੀਆ ਫੁੱਲ ਕੇ ਇਹ ਟਿੱਕੀਆਂ ਤਿਆਰ ਹੁੰਦੀਆਂ। ਦੇਖ ਸਕਦੇ ਆ ਤੁਸੀਂ ਕਿੰਨੇ ਵਧੀਆ ਇਹ ਆਪਣੇ ਆਲੂ ਟਿੱਕੀ ਜਿਹੜੀ ਐਨ ਫੁੱਲ ਗਈ ਹੈ। ਦੇਖੋ ਬਹੁਤ ਹੀ ਸੋਹਣੀ, ਬਹੁਤ ਹੀ ਟੇਸਟੀ ਖਾਣ ਨੂੰ ਇਹ ਲੱਗਦੀ ਆ, ਦੇਖਣ ਨੂੰ ਬਹੁਤ ਸੋਹਣੇ ਲੱਗਦੇ ਤਾਂ ਖਾਣ ਨੂੰ ਆਪੇ ਬਹੁਤ ਹੀ ਟੇਸਟੀ ਲੱਗਣੀ ਹੈ ਇਹ। ਤੇ ਜ਼ਿਆਦਾ ਸਮਾਨ ਵੀ ਨਹੀਂ ਆਪਾਂ ਇਹਦੇ ਵਿੱਚ ਪਾਇਆ। ਤੇ ਦੇਖੋ ਜੀ, ਇਹ ਐਨ ਬਣ ਕੇ ਤਿਆਰ ਹੋ ਗਏ, ਗੋਲਡਨ ਬਣ ਗਏ ਆਪਣੇ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਇੱਕ ਟਿਸ਼ੂ ਦੇ ਉੱਤੇ, ਜਿਹੜਾ ਵਾਧੂ ਤੇਲ ਹੋਊਗਾ ਉਹ ਨਿਕਲ ਜਾਊਗਾ। ਦੇਖੋ ਕਿੰਨੀਆਂ ਸੋਹਣੀਆਂ ਟਿੱਕੀਆਂ ਆਪਣੀਆਂ ਐਨ ਫੁੱਲ ਕੇ ਤਿਆਰ ਹੋਈਆਂ, ਬਹੁਤ ਸੋਹਣੀਆਂ ਦੇਖਣ ਨੂੰ ਲੱਗਦੀਆਂ ਆ। ਤੇ ਕੁਛ ਨਹੀਂ ਆਪਾਂ ਇਹਦੇ ਵਿੱਚ ਪਾਇਆ, ਬਸ ਆਲੂ ਹੀ ਉਬਲਿਓ ਤੇ ਦੋ ਚਮਚੇ ਇਹਦੇ ਵਿੱਚ ਆਪਾਂ ਕੋਰਨਫਲੋਰ ਦੇ ਪਾਏ ਸੀ, ਉਹਦੀ ਜਗ੍ਹਾ ਚੌਲਾਂ ਦਾ ਆਟਾ ਪਾ ਲਓ, ਮੈਦਾ ਪਾ ਲਓ। ਤੇ ਲਓ ਜੀ, ਦੇਖੋ ਕਿੰਨੇ ਸੋਹਣੇ, ਇਹ ਜਿਹੜਾ ਆਪਾਂ ਬੇਕਿੰਗ ਪਾਊਡਰ ਪਾਇਆ ਨਾ, ਮਾੜਾ ਜਿਹਾ ਡਿਜ਼ਾਈਨ ਆਪਣਾ ਵਿੱਚੇ ਲੁਕ ਗਿਆ, ਮਾੜਾ ਜਿਹਾ ਦੀਦਾ ਆ। ਤੇ ਬੇਕਿੰਗ ਪਾਊਡਰ ਜਿਹੜਾ ਆਪਾਂ ਪਾਇਆ ਸੀ ਉਹਦੇ ਨਾਲ ਇੱਦਾਂ ਫੁੱਲ ਕੇ ਤਿਆਰ ਹੋਈਆਂ ਇਹ। ਤੇ ਆਲੂ ਟਿੱਕੀ ਬਣ ਕੇ ਆਪਣੀ ਵਧੀਆ ਤਿਆਰ ਆ। ਤੇ ਇਹਨੂੰ ਤੁਸੀਂ ਹਰੀ ਚਟਣੀ ਨਾਲ ਖਾਓ, ਟਮਾਟੋ ਕੈਚਅਪ ਨਾਲ ਖਾਓ। ਲਓ ਜੀ, ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀਆਂ ਸੋਹਣੀਆਂ ਟਿੱਕੀਆਂ ਬਣ ਕੇ।